ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਜਮਸ਼ੇਰ ਪਿੰਡ ਵਿੱਚ ਜਿਹੜੇ ਹੋਲੇ ਮਹੱਲੇ ਦੇ ਉੱਤੇ ਲੰਗਰ ਲੱਗਦਾ ਆ, ਸੋ ਜਿਹੜੀ ਹੋਲਾ ਮਹੱਲਾ ਕਮੇਟੀ ਆ ਤੇ ਉਹ ਕਰ ਰਹੇ ਆ ਢਾਲ ਇਕੱਠੀ, ਕਿਉਂਕਿ ਪਿੰਡ ਦੇ ਸਹਿਯੋਗ ਦੇ ਨਾਲ ਤੇ ਆਪਣੇ ਐਨ ਆਰ ਆਈ ਭਰਾਵਾਂ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਲੰਗਰ ਆ ਉਹ ਨੇਪਰੇ ਚਾੜਿਆ ਜਾਂਦਾ। ਉੱਥੇ ਸੰਗਤ ਉਤਸ਼ਾਹ ਨਾਲ ਸੇਵਾ ਕਰਦੀ ਆ। ਅ, ਨੌਜਵਾਨਾਂ ਦੀ ਅਗਵਾਈ ਵਿੱਚ ਨਾਲ ਸਿਆਣਿਆਂ ਦੇ ਨਾਲ ਤੇ ਸੰਗਤ ਜਿਹੜੀ ਆ ਇਸ ਵੇਲੇ ਅ, ਗਰਾਈ ਇਕੱਠੀ ਕਰਦੀ ਪਈ ਆ। ਅ, ਕਿਉਂਕਿ ਤੁਹਾਡੇ ਤਿਲ ਫੁੱਲ ਦੀ ਜਿਹੜੀ ਸੇਵਾ ਆ ਇਹ- ਇਹ ਕਾਰਜ ਉਹਨਾਂ ਨਾਲ ਹੀ ਅ, ਸਫਲੇ ਚੜ੍ਹਦੇ ਹੁੰਦੇ ਆ, ਕਿਉਂਕਿ ਜੇ ਪੈਸੇ ਨਾਲ ਰੱਬ ਮਿਲਦਾ ਹੋਵੇ ਫਿਰ ਤਾਂ ਜਿਹੜੇ ਤਕੜੇ ਅਮੀਰ ਬੰਦੇ ਆ ਉਹ ਰੱਬ ਨੂੰ ਆਪਣੇ ਘਰੇ ਬਿਠਾ ਲਈ ਰੱਖਣਾ ਨਾ। ਇਹ ਜਿਹੜੀ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਆ ਤੇ ਉਹਦੇ ਵਿੱਚੋਂ ਅ, ਮਾਇਆ ਖਰਚ ਕੇ ਦਸਵੰਧ ਕੱਢ ਕੇ ਤੇ ਆਪਾਂ ਜਿਹੜੇ ਆਪਣੇ ਲੰਗਰ ਲੱਗਦੇ, ਜੋ ਪ੍ਰਥਾ ਦਸਵੇਂ ਅ, ਆਪਣੇ ਦਸਾਂ ਗੁਰੂਆਂ ਨੇ ਗੁਰੂ ਨਾਨਕ ਦੇਵ ਜੀ ਤੋਂ ਸ਼ੁਰੂ ਹੋਈ, ਜਦੋਂ ਉਹਨਾਂ ਨੇ ਸੱਚਾ ਸੌਦਾ ਕੀਤਾ ਹਨਾ, ਫਿਰ ਸਾਰੇ ਗੁਰੂਆਂ ਨੇ ਉਦਾਂ ਹੀ ਕੀਤੀ ਤੇ ਉਦੋਂ ਬਾਅਦ ਸੰਗਤ ਵੀ ਉਦਾਂ ਹੀ ਕਰਦੀ ਆ, ਸਿੰਘ ਸਾਹਿਬਾਨ ਉਦਾਂ ਹੀ ਕਰਦੇ ਆ। ਮਤਲਬ ਇਹ ਜਿਹੜੀ ਲੰਗਰ ਪ੍ਰਥਾ ਸਾਡੀ ਚੱਲਦੀ ਆ, ਬਾਬਾ ਜੀ ਉਹਦੇ ਬਾਰੇ ਚਾਨਣਾ ਪਾਉਣਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਅਹ, ਮਾੜਾ ਦਿਓ ਆਪਣੇ ਚਾਨਣਾ ਪਾਓ ਜੀ ਆਪਣਾ, ਇਹ ਕਿੱਥੇ ਲੱਗਦਾ ਆ ਤੇ ਕਦੋਂ ਕਦੇ ਆਪਾਂ ਲਾਉਂਦੇ ਆ ਤੇ ਕਿਹੜੇ ਕਿਹੜੇ ਵੀਰਾਂ ਦਾ ਸਹਿਯੋਗ ਆ ਇਹਦੇ ਵਿੱਚ?
ਇਹ ਮਹਾਰਾਜ ਦਸਵੇਂ ਪਾਤਸ਼ਾਹ ਦੀ ਪਰੰਪਰਾ ਜਿਹੜੀ ਚਲਾਈ ਹੋਲੇ ਮਹੱਲੇ ਦੀ, ਉਹਦੇ ਵਾਸਤੇ ਖੇ- ਜਮਸ਼ੇਰ ਖੇੜੇ ਦੇ ਨੌਜਵਾਨ ਮੁੰਡੇ ਸਾਰੇ ਇਕੱਠੇ ਹੋ ਕੇ ਲੰਗਰ ਲਾਉਂਦੇ ਆ। ਇਹ ਲੋ- ਅ, ਲੰਗਰ ਗੜ੍ਹਸ਼ੰਕਰ ਤੋਂ ਅੱਗੇ ਬੋਡਾ ਪਿੰਡ ਆ, ਉੱਥੇ ਲਾਇਆ ਜਾਂਦਾ ਆ ਤੇ ਸਾਰਿਆਂ ਦਾ ਬੜਾ ਸਹਿਯੋਗ ਮਿਲਦਾ। ਇਸੇ ਤਰ੍ਹਾਂ ਸਾਰੇ ਸਹਿਯੋਗ ਦੇ ਵਿੱਚ ਇਕੱਠੇ ਹੁੰਦੇ ਰਹਿਣ, ਸਾਡਾ ਇਹੀ ਮਹਾਰਾਜ ਦੇ ਅੱਗੇ ਅਰਦਾਸ ਬੇਨਤੀ ਆ ਵੀ ਨਗਰ ਖੇੜਿਆਂ ਵਿੱਚ ਠੰਡ ਵਰਤਾਵੇ ਪ੍ਰਮਾਤਮਾ, ਸਾਰਿਆਂ ਨੌਜਵਾਨਾਂ ਨੂੰ ਸਮੱਤ ਬਖਸ਼ੇ, ਚੰਗੇ ਚੰਗੇ ਅਹੁਦੇ ਬਖਸ਼ੇ, ਪੜ੍ਹਾਈ ਬਖਸ਼ੇ, ਪਿਆਰ ਬਖਸ਼ੇ, ਇਤਫਾਕ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਖਾਲਸੇ ਬਲਜੀਤ ਜੀ, ਭਾਈ ਉੱਥੇ ਲੰਗਰ ਚੱਲਦਾ ਆਪਣੇ ਬਾਬਾ ਜੀ ਕਿੰਨੇ ਕੁ ਦਿਨ ਆ?
ਅਹ ਆਪਣੇ
ਚਾਰ ਦਿਨ ਲੰਗਰ ਚੱਲਦਾ ਆ, ਤਿੰਨ ਦਿਨ ਤਿੰਨ ਦਿਨ ਲਗਾਤਾਰ ਚੱਲਦਾ, ਚੌਥੇ ਦਿਨ ਅੱਧਾ ਦਿਨ ਹੁੰਦਾ। ਉੱਥੇ ਫੇਰ ਕੋਲਡ ਕਾਫੀ ਦਾ ਵੀ ਲਾਈਦਾ, ਲੱਸੀ ਦਾ ਵੀ ਲੰਗਰ ਲਾਈਦਾ।
ਤੇ ਤੁਹਾਨੂੰ ਜਿੱਦਾਂ ਮਤਲਬ ਤੁਸੀਂ ਸਮਾਨ ਸਾਰਾ ਇੱਥੋਂ ਲੈ ਕੇ ਜਾਂਦੇ ਜਾਂ ਉੱਥੇ ਜਾ ਕੇ ਵੀ ਖਰੀਦ ਲੈਂਦੇ ਆ?
ਥੋੜਾ ਸਾਰਾ ਇੱਥੋਂ ਤੋਂ ਲੈ ਜਾਈਦਾ, ਥੋੜਾ ਜਦੋਂ ਘੱਟ ਪੈ ਜਾਵੇ ਉੱਥੋਂ ਵੀ ਲਈਦਾ ਜੀ।
ਸਾਰਾ ਇੱਥੋਂ ਲੈ ਕੇ ਜਾਈ
ਮਤਲਬ ਉੱਥੇ ਫਿਰ ਸੰਗਤ ਆਪ ਵੀ ਉੱਥੇ ਪਹੁੰਚਾਉਂਦੀ ਰਹਿੰਦੀ ਆ ਸੰਗਤ?
ਹਾਂਜੀ ਜਾਂਦੇ ਗੱਡੀ ਆਪਣੀ ਜਾਂਦੀ ਹੈ ਦੁੱਧ ਦੀ ਗੱਡੀ
ਉੱਥੇ ਪਿੱਛੇ ਆਉਂਦੀ ਰਹਿੰਦੀ ਰਸ ਪਾਣੀ ਆਉਂਦਾ ਰਹਿੰਦਾ
ਡੇਲੀ ਦੁੱਧ ਦੀ ਗੱਡੀ ਜਾਂਦੀ ਆ।
ਆਪਣੀ ਹਰ ਵਾਰੀ ਹਰ ਵਾਰੀ ਆਉਂਦੀ ਹੈ ਇੱਥੇ।
ਮਤਲਬ ਉਹਦੇ ਡੇਅਰੀ ਵਿੱਚ ਇਦਾਂ ਡਰਮ ਇੱਥੇ ਰੱਖ ਦਿੰਦੇ ਹੁੰਦੇ ਨਾ
ਆਹ ਜਿੱਦਾਂ ਗੁਰਦੁਆਰਿਆਂ ਦੇ ਵਿੱਚ ਡਰਮ ਰੱਖੇ ਹੁੰਦੇ ਆ ਉਹਨਾਂ ਦੇ ਵਿੱਚ
ਹਾਂਜੀ ਹਾਂਜੀ।
ਡੈਰੀਆਂ ਚੋਂ ਦੁੱਧ ਇਕੱਠਾ ਕਰਕੇ ਲਿਜਾਈਦਾ
ਸੇਵਾ ਸੰਗਤ ਪਾ ਦਿੰਦੀ ਆ ਤੇ
ਜਿਹੜਾ ਸਵੇਰ ਬੰਦੇ ਆਪਣੇ ਕੋਈ ਸੇਵਾਦਾਰ ਹੈਗੇ ਆ ਜਿਹੜੇ ਸਵੇਰ ਉੱਠ ਕੇ ਗਜਾ ਕਰਦੇ ਆ।
ਹਾਂਜੀ।
ਉਹ ਮਤਲਬ ਇਹਨਾਂ ਦਿਨਾਂ ਵਿੱਚ ਗਜਾ ਵੀ ਕਰਦੇ ਨਾ
ਉਹ ਦਿਨਾਂ ਸਭ ਤੋਂ ਵੱਡੀ ਸੇਵਾ ਹੀ ਉਹਨਾਂ ਦੀ ਹੈ ਜੀ।
ਉੱਥੇ ਡੈਰੀਆਂ ਚੋਂ ਦੁੱਧ ਇਕੱਠਾ ਕਰਕੇ ਲਿਜਾਈਦਾ
ਠੀਕ ਹੈ ਜੀ। ਇਹ ਅਹ, ਮਤਲਬ ਕਿੰਨੇ ਕੁ ਨੌਜਵਾਨ ਹੁੰਦੇ ਉੱਥੇ ਆਪਣੇ ਜਿਹੜੇ ਸੇਵਾ ਕਰਦੇ ਆ ਹੋ ਜਾਂਦੇ 50 60 ਜਣੇ
ਹਾਂਜੀ ਹੋ ਜਾਂਦੇ ਨੇ।
ਹੋ ਜਾਂਦੇ ਹੋ ਜਾਂਦੇ ਜੀ।
ਜਮਸ਼ੇਰ ਦੇ ਹੋ ਜਾਂਦੇ ਖੇੜੇ ਦੇ ਬਾਕੀ ਲਾਗਲੇ ਪਿੰਡਾਂ ਦੇ ਵੀ ਆ ਜਾਂਦੇ ਆ ਫੁੱਲੜੀ ਵਾਲ ਤੋਂ।
ਖੇੜੇ ਦੇ ਹੋ ਜਾਂਦੇ ਆ ਫੁੱਲੜੀ ਵਾਲੇ ਦੇ ਵੀ ਆ ਜਾਂਦੇ ਆ।
ਸਾਰੇ ਵੱਖ ਵੱਖ ਸਾਰੇ ਇਲਾਕੇ ਚੋਂ ਆ ਜਾਂਦੇ ਆ।
ਆ ਜਾਂਦੇ ਲੋਕ।
ਸਾਰੇ ਇਲਾਕੇ ਤੋਂ ਹੋ ਜਾਂਦੇ।
ਤੇ ਅਹ, ਫਿਰ ਤੁਹਾਨੂੰ ਕਿੰਨਾ ਕੁ ਦਿਨ ਲੱਗ ਜਾਂਦੇ ਪਹਿਲਾਂ ਤੁਹਾਨੂੰ ਜਾਣਾ ਪੈਂਦਾ ਲੰਗਰ ਲਾਉਣ ਤੋਂ ਪਹਿਲਾਂ
ਨਹੀਂ ਜਾਣ ਅਸੀਂ ਉਹ ਇੱਕ ਦਿਨ ਪਹਿਲਾਂ ਜਾਈਦਾ ਜਾ ਕੇ ਉੱਥੇ ਟੈਂਟ ਵਗੈਰਾ ਆਪਣੇ ਸੇਖੋਂ ਸਾਹਿਬ ਕਰ ਲੈਂਦੇ ਰਾਤੋਂ ਰਾਤ ਕਰਕੇ ਤੇ ਅਗਲੇ ਦਿਨ ਸਵੇਰੇ ਹੀ ਚਲਾ
ਅਸੀਂ ਜਿੱਦਾਂ 10 ਤਰੀਕ ਨੂੰ ਅਸੀਂ ਚੱਲ ਜਾਣਾ।
ਅੱਛਾ ਮਤਲਬ ਇੱਥੋਂ ਇਹ ਗੱਡੀ ਭੇਜ ਦਿੰਦੇ ਆ ਟੈਂਟ ਵਾਲੀ ਹੈ ਨਾ
ਦੇਈਦਾ। ਹਾਂ ਬਸ ਨਹੀਂ ਟਰਾਲੀ 'ਚ ਹੀ ਰੱਖ ਜਾਈਦਾ ਤੇ ਸੇਖੋਂ ਸਾਹਿਬ ਆਪ ਨਾਲ ਆ ਜਾਂਦਾ।
ਸੇਖੋਂ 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 ਸਾਹਿਬ ਆਪ ਟੈਂਟ ਦੀ ਸੇਵਾ ਕਰਦੇ ਆ।
ਅੱਛਾ ਉਹ ਵੀ ਸੇਵਾ ਹੀ ਕਰਦੇ ਆ
ਸੇਵਾ ਹੀ ਕਰਦੇ ਉਹ ਵੀ ਸੇਵਾ ਹੀ ਕਰਦੇ ਟੈਂਟ ਦੀ।
ਉਹ ਸੇਵਾ ਕਰਦੇ ਆ ਆਪ ਕਰਦੇ
ਬਈ ਜਿਹੜੇ ਵੀ ਵੀਰਾਂ ਦਾ ਜਿੱਥੇ ਵੀ ਜਿੱਦਾਂ ਮਤਲਬ ਮਾ- ਮਾਲਕ ਨੇ ਜਿਹੜੀ ਡਿਊਟੀ ਲਾਈ ਆ ਉਹ ਤੋਂ ਆਪਣੇ ਤਿਲ ਫੁੱਲ ਵਿੱਚੋਂ ਅ, ਮਾਇਆ ਕੱਢ ਕੇ ਤੇ ਜਿੱਦਾਂ ਜੋ ਉਹਨਾਂ ਦੀ ਸੇਵਾ ਸਰਦੀ ਬਣਦੀ ਆ ਨਾ ਉਹ ਸਾਰੇ ਕਰਦੇ ਆ। ਤੇ ਹੋਰ ਐਨ ਆਰ I ਭਰਾ ਵੀ ਮਦਦ ਕਰਦੇ ਆ?
ਹਾਂਜੀ ਹਾਂਜੀ
ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਹੀ ਲੱਗਦਾ ਜ਼ਿਆਦਾਤਰ ਲੰਗਰ। ਤੇ
ਤੇ ਆਪਣੇ ਬਾਕੀ ਇਧਰੋਂ ਵੀ ਪਿੰਡੋਂ ਵੀ ਬੰਦੇ ਕਰਦੇ ਆ।
ਇਧਰੋਂ ਬਾਕੀ ਆਪਾਂ ਢਾਲ ਜਿੱਦਾਂ ਹੁਣ ਕਰਨਾ ਹੈ ਤੁਹਾਡੇ ਕੋਲ ਆਏ ਆ ਸਾਰਿਆਂ ਦਾ ਸਾਰਿਆਂ ਦੇ ਸਹਿਯੋਗ ਨਾਲ।
ਸਾਰਿਆਂ ਦਾ ਸਹਿਯੋਗ ਬਹੁਤ ਜ਼ਿਆਦਾ ਮਿਲਦਾ ਆ।
ਇਹ ਆਪਣੇ ਜਿਹੜੇ ਦੁਕਾਨਾਂ ਵਾਲੇ ਵੀਰ ਆ ਜਾਂ ਹੋਰ ਵੀਰ ਆ ਜਿੰਨੇ ਵੀ
ਇਹ ਵੀ ਸਾਰੇ
ਸਾਰੇ
ਸਾਰੇ ਸਾਰੇ
ਸਾਰੇ
ਸਾਰੇ।
ਸਾਰੇ ਸਹਿਯੋਗ ਕਰਦੇ ਆ।
ਮੰਨ ਲਓ ਤੁਸ-
ਹਾਂ ਸਾਰਾ ਨਗਰ ਸਾਰਾ ਏਰੀਆ ਇਹ ਜਿੱਦਾਂ ਮੰਨ ਲਓ ਇਹਦੇ ਵਿੱਚ ਹੈਗਾ ਆ ਜਿਹੜਾ ਜਾਂਦਾ ਸਾਡੇ ਨਾਲ ਉੱਥੇ ਆਉਂਦਾ ਜਾਂਦਾ ਮਿਲਦਾ ਆ ਸਾਰੇ ਸਹਿਯੋਗ ਦਿੰਦੇ ਆ।
ਸਾਰਾ ਨਗਰ ਹੀ ਕਰਦਾ ਸਹਿਯੋਗ।
ਤੇ ਤੁਹਾਨੂੰ ਕਿੰਨੇ ਕੁ ਸਾਲ ਹੋ ਗਏ ਇਹ ਸੇਵਾ ਕਰਦੇ ਨੂੰ?
ਇਹ 2021 ਸਾਲ ਹੋ ਗਏ ਹਾਂਜੀ
21 ਸਾਲ ਹੋ ਗਏ।
21 ਸਾਲ ਹੋ ਗਏ 2004 ਤੋਂ ਲੱਗ।
2004 ਤੋਂ ਲੱਗਦਾ ਆਪਣਾ ਲੰਗਰ।
ਮਤਲਬ 21 ਸਾਲ ਮਤਲਬ ਤੁਸੀਂ ਸ਼ੁ- ਪਹਿਲੇ ਦਿਨ ਤੋਂ ਹੀ ਮਤਲਬ ਸੇਵਾ ਕਰਦੇ ਆ ਨਾ
ਹਾਂਜੀ
ਨਹੀਂ ਕਈ
ਨਹੀਂ ਪਹਿਲਾਂ।
ਕਈ ਵਿੱਚ ਨਵੇਂ ਆ ਵਿੱਚ ਕਈ ਪੁਰਾਣੇ ਆ ਇਦਾਂ ਆ
ਨੌਜਵਾਨ ਆਪਣੇ ਜਿੱਦਾਂ ਪੁਰਾਣੇ ਜਿੱਦਾਂ ਮੈਂ ਜਦੋਂ ਪੁਰਾਣਾ 2006 ਚ ਗਿਆ ਉੱਥੇ।
ਹਾਂ
ਠੀਕ ਆ
2006 ਤੋਂ ਲੈ ਕੇ ਅੱਜ ਤੱਕ 25 ਹੋ ਚੱਲਾ ਲੱਗੀ ਚਲੋ।
ਵੀ ਮਾਲਕ ਨੇ ਇਹ ਡਿਊਟੀਆਂ ਲਾਈਆਂ ਆ ਭਰਾਵਾਂ ਦੀਆਂ ਤੇ ਵੀਰ ਆਪਣੇ ਜਿਹੜੇ ਆ ਇਹ ਸੇਵਾ ਜਿਹੜੀ ਨਿਰੰਤਰ ਕਰਦੇ ਆ
ਅਸੀਂ ਇਹ ਸ਼ੁਰੂ ਕਰਾਇਆ ਸੀ ਜਦੋਂ ਨੌਜਵਾਨ ਪਹਿਲਾਂ ਉਹਦਾ ਨਾਲ ਹੁਣ ਤਾਂ ਕਾਫੀ ਨੌਜਵਾਨ ਬਾਹਰ ਚਲੇ ਗਏ। ਉਦੋਂ ਮੁੰਡੇ ਇੱਥੇ ਸੀਗੇ ਜਦੋਂ ਇਹ ਲੰਗਰ ਸ਼ੁਰੂ ਕਰਾਇਆ ਸੀਗਾ। ਤੇ ਉਦੋਂ ਜਾਣੀ ਮੰਨ ਲਓ ਇਹਦਾ ਉਹ ਅੱਜ ਤੱਕ ਸਾਰੇ ਸਹਿਯੋਗ ਦੇਈ ਜਾਂਦੇ ਆ ਇਦਾਂ ਹੀ ਦਿੰਦੇ ਰਹਿਣ ਵਧੀਆ ਰਵੇ ਅਸੀਂ ਕਹਿੰਦੇ ਨੌਜਵਾਨ ਪੀੜ੍ਹੀ ਇਦਾਂ ਲੱਗੀ ਰਵੇ ਲੰਗਰ
ਬਾਬੀ ਉੱਥੇ ਲੰਗਰ ਉੱਦਾਂ ਕਿੰਨੇ ਕੁ ਲੱਗੇ ਹੁੰਦੇ ਆ ਰਾਸਤੇ ਵਿੱਚ?
ਲੰਗਰ ਤਾਂ ਕਾਫੀ ਲੱਗੇ ਹੁੰਦੇ ਆ। ਤਾਂ ਪਰ ਵੱਖਰੇ ਵੱਖਰੇ ਟਾਈਪ ਦੇ ਲੰਗਰ ਹੁੰਦੇ ਜਿੱਦਾਂ ਆਪਾਂ ਚਾਹ ਪਕੌੜੇ ਦਾ ਅ, ਲੰਗਰ ਲਾਉਂਦੇ ਆ ਲਾਗੇ ਆਪਣੇ ਕੋਈ ਗੰਨੇ ਦਾ ਜੂਸ ਦਾ ਲਾਉਂਦਾ ਕੋਈ ਆਪਣੇ ਫਰੂਟ ਦਾ ਲਾਉਂਦਾ ਆ ਤੇ ਕੋਈ ਆਪਣੇ ਛੋਲੇ ਪੂੜੇ ਵੀ ਆ, ਲੋੜ ਅ, ਵੀ ਲਾਉਂਦਾ ਤੇ ਕੋਈ ਮੰਨ ਲਓ ਲੰਗਰ ਉੱਦਾਂ ਲਾਉਂਦਾ ਆ ਜਿੱਦਾਂ ਮੰਨ ਲਓ ਰੋਟੀ ਪਾਣੀ ਦਾ।
ਉਹ ਉਹ ਮਤਲਬ ਮਤਲਬ ਜਿੱਦਾਂ ਜਿਹਦਾ ਅ, ਆਪਣੀ ਮਨ ਦੀ ਭਾਵਨਾ ਆ ਉਸ ਹਿਸਾਬ ਨਾਲ ਨਾ ਸੰਗਤ ਨੂੰ ਉੱਥੇ ਕੋਈ ਦਿੱਕਤ ਨਹੀਂ ਆਉਂਦੀ ਹੈਗੀ ਹੈ ਨਾ।
ਨਹੀਂ ਨਹੀਂ ਕੋਈ ਦਿੱਕਤ ਨਹੀਂ ਆਉਂਦੀ। ਕੋਈ ਮੰਨ ਲਓ ਦਿੱਕਤ ਵਾਲੀ ਗੱਲ ਹੋਵੇ ਤਾਂ ਸਾਰੇ ਇੱਕ ਦੂਜੇ ਦਾ ਸਹਿਯੋਗ ਕਰਦੇ ਆ।
ਉੱਥੇ ਮਤਲਬ ਜੇ ਰਾਸਤੇ ਵਿੱਚ ਜਿੱਦਾਂ ਹੁਣ ਕਈ ਗੱਡੀਆਂ ਲੈ ਕੇ ਜਾਂਦੇ ਆ ਕਿਸੇ ਦੀ ਗੱਡੀ ਪੈਂਚਰ ਹੋ ਜਾਵੇ ਰਾਸਤੇ ਵਿੱਚ ਹੋਰ ਵੀ ਉੱਥੇ ਵੀ ਲੰਗਰਾਂ ਵਿੱਚ ਉਹ ਵੀ ਪ੍ਰਬੰਧ ਕਰ ਦਿੰਦੇ ਆ ਕਿਸੇ ਨੂੰ ਕੋਈ ਦਿੱਕਤ ਆ ਜਾਵੇ ਸੰਗਤ ਨੂੰ।
ਹਾਂ ਹਾਂ ਉਹ ਵੀ ਪ੍ਰਬੰਧ ਦਿੱਕਤ ਨਹੀਂ ਆਉਣ ਦਿੰਦੇ ਸਾਰਿਆਂ ਦੇ ਨਾਲ ਸਹਿਯੋਗ ਕਰਦੇ ਆ।
ਮਤਲਬ ਸਾਰੇ ਰਲ ਮਿਲ ਕੇ ਇਹ ਸੇਵਾ ਜਿਹੜੀ ਨਿਰੰਤਰ ਚੱਲਦੀ ਹੈ।
ਹਾਂਜੀ
ਹਾਂਜੀ ਵੀਰ ਜੀ ਇਹ ਚੱਲੇ ਸੀਗੇ ਅਹ, ਜਿੱਦਾਂ ਹੁਣ ਉਧਰ ਨੂੰ ਢਾਲ ਇਕੱਠੀ ਕਰਨ ਸਾਡੇ ਪ- ਘਰਾਂ ਮੋਹ ਦੀ ਲੰਘਣ ਲੱਗੀ ਸੀ ਸੰਗਤ। ਸੋ ਆ ਤੁਹਾਨੂੰ ਉਹਨਾਂ ਦੇ ਦਰਸ਼ਨ ਦਿਦਾਰੇ ਕਰਾਏ ਆ ਜੀ।
ਉਹ ਵੀ ਜੈਕਾਰਾ ਮਾਰੇ ਮਾਰ ਲਓ ਜੈਕਾਰਾ ਓਏ
ਉਹ ਜਕਾਰਾ ਛੱਡ ਦਿਓ ਬਾਬਾ ਜੀ।
ਬੋਲੇ ਸੋ ਨਿਹਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।